ਹਾਂ ਵੀ ਦੋਸਤੋ, ਆਪਾਂ ਨੇ ਬਾਈ ਇੱਕ ਵੀਡੀਓ ਪਾਈ ਸੀਗੀ ਵੀ ਆਹ ਪਰਦਾ ਲੱਗਿਆ ਹੋਇਆ ਹੈਗਾ, ਬਾਈ ਨੇ ਪਰਦਾ ਲਾਇਆ ਹੋਇਆ ਹੈਗਾ, ਤੇ ਆਪਾਂ ਨੂੰ ਕਈ ਵੀਰਾਂ ਦੇ ਕਮੈਂਟ ਵੀ ਆਏ ਤੇ ਫੋਨ ਵੀ ਆਏ ਵੀ ਬਾਈ ਪੂਰੀ ਵੀਡੀਓ ਪਾਓ ਤੇ ਇਹਦਾ ਵੀ ਕੀ ਕੁਝ ਲੱਗਿਆ ਹੋਇਆ ਹੈ ਤੇ ਕਿੰਨਾ ਇਹਤੇ ਖਰਚਾ ਆਇਆ। ਤੇ ਆਪਾਂ ਬਾਈ ਅੱਜ ਬਾਈ ਕੋਲੇ ਆਏ ਆਂ ਵੀ ਪੂਰੀ ਵੀਡੀਓ ਬਣਾਉਣ, ਤੇ ਆਪਾਂ ਤੁਹਾਨੂੰ ਖਰਚਾ ਵੀ ਦੱਸਾਂਗੇ ਤੇ ਜਿਵੇਂ ਜਿਵੇਂ ਬਣਿਆ ਹੋਇਆ। ਤੇ ਆਪਣੇ ਨਾਲ ਉਹ ਬਾਈ ਹੈ ਜਿਹਨੇ ਬਣਾਇਆ ਹੈਗਾ, ਤੇ ਉਹ ਸਾਨੂੰ ਸਾਰੀ ਆਪਾਂ ਨੂੰ ਡਿਟੇਲ ਦੇਊਗਾ ਵੀ ਇਹ ਕਿਵੇਂ ਬਣੀ ਹੋਈ ਹੈਗੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਆਪਣੇ ਦਰਸ਼ਕ ਵੀਰਾਂ ਨੂੰ ਦੱਸੋ ਤੁਸੀਂ ਮੰਨ ਲਓ ਵੀ ਇਹਤੇ ਕੀ ਕੁਝ ਲੱਗਿਆ ਹੋਇਆ ਤੇ ਕਿੰਨਾ ਇਹਤੇ ਖਰਚਾ ਆਇਆ ਹੈਗਾ।
ਖਰਚਾ ਵੀਰੇ, ਯਾਨੀ ਕਿ ਅਸੀਂ ਕੋਈ ਯਾਨੀ ਕਿ ਪੱਕਾ ਆਪਾਂ ਵਰਕਸ਼ਾਪ ਤਾਂ ਨਹੀਂ ਕੋਈ ਆਪਾਂ ਕੰਮ ਕਰਦੇ ਹਾਂ, ਵੀ ਅਸੀਂ ਸ਼ੌਂਕੀਆ ਤੌਰ ਤੇ ਅਸੀਂ ਯਾਨੀ ਕਿ ਖੁਦ ਇੱਕ ਨਵਾਂ ਕੋਈ ਕੰਮ ਕਰਨ ਦੇ ਸ਼ੌਂਕੀ ਆਂਗੇ।
ਠੀਕ ਹੈ।
ਤੇ ਅਸੀਂ ਯਾਨੀ ਕਿ ਹੌਲੀ ਹੌਲੀ ਸਾਰੀ ਚੀਜ਼ਾਂ ਇਹ ਆਪ ਇਕੱਠੀਆਂ ਕੀਤੀਆਂ ਨੇ, ਵੀ ਜਿਵੇਂ ਤਰਪਾਲ ਆ, ਆਪਣੀ ਤਰਪਾਲ ਇਹ ਵੈਸੇ ਆਪਣੇ ਆਮ ਨਹੀਂ ਮਿਲਦੀ ਇਹ ਲੋਕਲ ਜੀ।
ਅੱਛਾ।
ਅਸੀਂ ਲੁਧਿਆਣਾ ਯਾਨੀ ਕਿ ਘੰਟਾ ਘਰ ਕੋਲ ਇੱਕ ਤਰਪਾਲ ਮਾਰਕੀਟ ਆ ਸਪੈਸ਼ਲ ਜੀ।
ਠੀਕ ਹੈ।
ਉੱਥੋਂ ਅਸੀਂ ਸਪੈਸ਼ਲ ਜਾ ਕੇ ਤਰਪਾਲ ਲੈ ਕੇ ਆਏ ਜੀ।
ਠੀਕ ਹੈ।
ਜੇ ਕਹੀਏ ਵੀ ਆਪਣਾ ਜਿੰਨਾ ਕਿ ਤਰਪਾਲ ਆਪਣੇ ਲੱਗੀ ਹੋਈ ਸਾਡੇ, ਤੁਸੀਂ ਦਿਖਾ ਸਕਦੇ ਵੀਰਾਂ ਨੂੰ ਵੀ ਇਹ ਤਰਪਾਲ ਆਪਣੇ 8000 ਦੇ ਕਰੀਬ ਆਈ ਹੈ ਜੀ, ਜਿੰਨੀ ਕੁ ਲੱਗੀ ਹੋਈ ਹੈ।
ਠੀਕ ਹੈ।
ਤਰਪਾਲ ਦੀ ਘੱਟੋ ਘੱਟ 7-8 ਸਾਲ ਦੀ ਗਾਰੰਟੀ ਹੈ ਜੀ।
ਇਹ ਕਿੰਨਾ, ਇਹ 40 ਕੁ ਫੁੱਟ ਏਰੀਆ ਹੋਵੇ?
ਫਰੰਟ 40 ਹੈ ਜੀ, ਬਾਕੀ 40 ਉਧਰ ਆ, 80 ਫੁੱਟ ਏਰੀਆ ਲੰਬਾ ਜੀ ਇਹ।
ਤੇ ਮੰਨ ਲਓ 80 ਕੁ ਫੁੱਟ 'ਚ ਜਿੰਨੀ ਤਰਪਾਲ ਪਈ ਆ, ਉਹ ਸਾਰੀ ਕਿੰਨੇ ਕਿੰਨੇ ਰੁਪਏ ਦੀ ਹੈ ਤੁਸੀਂ ਨਾ?
8000 ਦੀ।
8000 ਦੀ।
ਇਹ ਤਰਪਾਲ ਇਹ ਯਾਨੀ ਕਿ ਮੀਟਰ, ਸਕੁਏਅਰ ਮੀਟਰ ਦੇ ਹਿਸਾਬ ਨਾਲ ਮਿਲਦੀ ਹੈ ਜੀ।
ਠੀਕ ਹੈ।
ਇਹਦੇ ਨਾ ਤਾਂ ਕੋਈ ਕੱਟ ਲੱਗਦਾ ਜੀ।
ਠੀਕ ਹੈ।
ਤੇ ਨਾ ਹੀ ਇਹਦੇ ਅੰਦਰ ਹੀਟ ਜਾਂਦੀ ਹੈ ਜ਼ਿਆਦਾ, ਨਾ ਇਹ ਕੋਈ ਡਸਟ ਜਾਂਦੀ ਹੈ, ਪਾਣੀ ਨਹੀਂ ਜਾਂਦਾ ਅੰਦਰ ਜੀ ਇਹ, ਜਿਵੇਂ ਆਪਾਂ ਤਰੇੜ ਹੁਣ ਧੁੰਦ ਪੈਂਦੀ ਹੈ ਜੀ, ਉਹ ਵੀ ਜਾਂਦੀ ਹੈ ਇਹਦੇ ਅੰਦਰ ਜੀ।
ਹਾਂ। ਠੀਕ ਹੈ। ਤੇ ਬਾਕੀ ਵੀ ਜਿਹੜੀ ਆਹ ਮਸ਼ੀਨ ਲੱਗੀ ਹੋਈ ਹੈ, ਇਹਦਾ ਵੀ ਦੱਸੋ ਵੀ ਇਹ ਕਿੰਨੇ ਕੁ ਦੀ ਆਈ ਹੈਗੀ?
ਇਹ ਤਾਂ ਆਪਣਾ ਇੱਕ ਆਪਾਂ ਨਾਰਮਲ ਵੈਸੇ ਸ਼ਟਰਾਂ ਵਾਸਤੇ ਵੀ ਲੱਗਦਾ ਗੇਅਰ ਹੁੰਦਾ ਜੀ ਇਹ।
ਅੱਛਾ।
ਹਾਂ, ਅਸੀਂ ਉਹ ਗੇਅਰ ਯੂਜ਼ ਕੀਤਾ ਹੈਗਾ ਇਸ ਤੇ, ਤੇ ਉੱਪਰ ਇਹ ਕ੍ਰਾਸ ਹੁੰਦੇ ਯਾਨੀ ਕਿ ਛੋਟੇ ਇਹ ਵੈਸੇ ਆਪਣੇ ਜਿਪਸੀ ਗੱਡੀਆਂ ਦੇ ਹੁੰਦੇ ਨੇ ਕ੍ਰਾਸ ਜੀ।
ਅੱਛਾ।
ਇਹ ਲਗਾ ਕੇ ਉੱਪਰ ਅਸੀਂ ਰਾਡ ਦਿੱਤੀ ਜੀ, ਤੇ ਉੱਪਰ ਵੀ ਬੈਰਿੰਗ ਲਗਾ ਕੇ ਤੇ ਉੱਪਰ ਵੀ ਇੱਕ ਗੇਅਰ ਸਿਸਟਮ ਬਣਾ ਕੇ ਇਹਨੂੰ ਘੁੰਮਣ ਵਾਸਤੇ ਲਗਾਇਆ ਹੈ ਸਿਸਟਮ ਉਹ। ਤੇ ਇੱਕ ਬਾਕੀ ਉੱਪਰ ਪੂਰੇ ਬੈਰਿੰਗ ਲੱਗੇ ਨੇ ਸਾਰੇ ਵਿੱਚ ਜੀ। ਬੈਰਿੰਗ ਲਗਾ ਕੇ ਥੋੜਾ ਖਰਾਦ ਦਾ ਕੰਮ ਵੀ ਹੈਗਾ ਇਹ 'ਚ, ਖਰਾਦ ਤੇ ਗੁੱਲੇ ਵਗੈਰਾ ਬਣਾ ਕੇ ਪ੍ਰੋਪਰ ਇਹਦੇ ਬੈਰਿੰਗਾਂ ਦੀ ਫਿਟਿੰਗ ਦੇ ਤੇ ਸੈਂਟਰ 'ਚ ਵੀ ਬੈਰਿੰਗ ਲੱਗਿਆ ਹੋਇਆ ਇਹਦੇ, ਤੇ ਫਿਰ ਸਾਰਾ ਘੁੰਮਦਾ ਕੀਤਾ ਹੈ ਜੀ।
ਠੀਕ ਹੈ। ਇਹ ਕਿੰਨੇ ਕੁ ਦਾ ਆਇਆ ਫਿਰ ਇਹ ਜਿਹੜਾ ਤੁਸੀਂ ਮਤਲਬ ਲਾਇਆ ਗਿਆ ਇਹ?
ਇਹ ਸਾਰਾ ਜੇ ਟੋਟਲ ਆਪਾਂ ਦੇਖਿਆ ਵਿੱਚ ਹੀ ਪਾਈਪ ਉਹਦੇ ਵਿੱਚ ਬੈਰਿੰਗ 5000 ਰੁਪਏ ਖਰਚ ਹੈਗਾ ਜੀ।
5000 ਦਾ?
ਹਾਂਜੀ, ਹਾਂਜੀ।
5000 ਦਾ ਮੰਨ ਲਓ ਇਹ ਹੋ ਗਿਆ, ਤੇ ਆਪਾਂ ਮੰਨ ਲਓ ਵੀ 8000 ਦੀ ਇਹ ਹੋ ਗਈ।
ਆਪਣੇ ਤਰਪਾਲ ਦਾ ਖਰਚਾ ਜੀ, ਹਾਂਜੀ।
ਜੇ ਆਪ ਮੰਨ ਲਓ ਕਿਸੇ ਵੀਰ ਨੇ ਬਾਈ ਤਰਪਾਲ ਇੰਨੀ ਲਾਉਣੀ ਆ, ਮੰਨ ਲਓ 40 ਤੇ 40, 80 ਫੁੱਟ ਏਰੀਏ 'ਚ ਲੱਗੀ ਹੋਈ ਹੈ ਤਰਪਾਲ ਇਹ, ਤੇ ਜੇ ਕਿਸੇ ਨੇ ਇੰਨੀ ਲਾਉਣੀ ਆ ਤਾਂ ਮੰਨ ਲਓ ਇਹਤੇ 12-13 ਹਜ਼ਾਰ ਰੁਪਇਆ ਖਰਚਾ ਆ ਗਿਆ ਤੁਹਾਡਾ। ਬਾਕੀ ਬਾਈ ਤੁਹਾਡੀ ਲੇਬਰ ਵੀ ਅੱਡ ਲੱਗੀ ਹੋਊਗਾ, ਤਾਂ ਤੁਸੀਂ ਨੇ ਆਪ ਬਣਾਈ ਹੈ।
ਹਾਂਜੀ, ਹਾਂਜੀ।
ਤੇ ਹੁਣ ਆਪਾਂ ਨੂੰ ਵਿੱਚ ਵੀਰਾਂ ਨੇ ਫੋਨ ਕਰਕੇ ਐਂ ਵੀ ਪੁੱਛਿਆ ਵੀ ਯਾਰ ਵੀ ਜੇ ਅਸੀਂ ਨੇ ਬਣਵਾਉਣੀ ਹੋਵੇ ਤਾਂ ਮੰਨ ਲਓ ਜਿਹੜਾ ਕਾਰੀਗਰ ਨੇ ਬਣਾਈ ਹੈ, ਬਣਾ ਜੂਗਾ ਆ ਕੇ?
ਹਾਂਜੀ ਹਾਂ ਵੀਰੇ, ਕੋਈ ਗੱਲ ਨਹੀਂ, ਤਿਆਰ ਆਪਾਂ ਕਰ ਦਾਂਗੇ ਇਹ। ਬਾਕੀ ਆਪਾਂ ਉਹ ਮਤਲਬ ਗੱਲ ਕਰ ਲਾਂਗੇ ਵੀਰੇ ਨਾਲ ਆਪਾਂ, ਜਿਵੇਂ ਜਿਹਦਾ ਵੀਰੇ ਨੇ ਕੋਈ ਸਮਾਨ ਆਪਣਾ ਖੁਦ ਦਾ ਲੈ ਕੇ ਆਉਣਾ, ਆਪਾਂ ਤਾਂ ਉਸ ਹਿਸਾਬ ਨਾਲ ਉਹਨੂੰ ਦੱਸ ਦਾਂਗੇ।
ਠੀਕ ਹੈ।
ਜੇ ਤਾਂ ਸਾਰਾ ਸਮਾਨ ਆਪਣਾ ਹੋਊ ਤਾਂ ਆਪਾਂ ਉਸ ਹਿਸਾਬ ਨਾਲ ਉਹਨੂੰ ਮਤਲਬ ਬਜਟ ਬਣਾ ਕੇ ਦੱਸਾਂਗੇ ਵੀ ਏਰੀਆ ਹਿਸਾਬ ਨਾਲ ਦੱਸੂ ਨਾ ਵੀ ਵੀਰ ਕੋਈ ਕਿਤੇ ਇੰਨੇ ਏਰੀਏ ਦੇ ਵਿੱਚ ਲਾਉਣੀ ਹੈਗੀ।
ਹਾਂ, ਹਾਂ।
ਆਪਾਂ ਉਸ ਹਿਸਾਬ ਨਾਲ ਬਜਟ ਬਣਾ ਕੇ ਦੱਸ ਦਾਂਗੇ ਉਹਨੂੰ ਜੀ।
ਠੀਕ ਹੈ।
ਹਾਂਜੀ।
ਲੈ ਵੀ ਦੋਸਤੋ, ਆਪਾਂ ਨੇ ਤੁਹਾਨੂੰ ਵੀਡੀਓ ਲੈ ਕੇ ਦੇਤੀ। ਜੇ ਕਿਸੇ ਵੀਰ ਨੇ ਬਣਵਾਉਣੀ ਹੋਵੇ ਤਾਂ ਤੁਸੀਂ ਕਾਲ ਕਰ ਸਕਦੇ ਹੋ ਇਹ ਤੇ।
ਤੇ ਇੱਕ ਵਾਰੀ ਬਾਈ ਚਲਾ ਕੇ ਵੀ ਦਿਖਾ ਦੇ, ਕਈ ਵਾਰ ਹੁਣ ਨਵੇਂ ਵੀਰ ਜੁੜਦੇ ਨੇ, ਇਹਨੂੰ ਮਾੜੇ ਜਿਹੇ ਪਰਦੇ ਨੂੰ ਥੱਲੇ ਛੱਡ ਕੇ ਵੀ ਦਿਖਾ ਦੇ।
ਹਾਂਜੀ ਹਾਂਜੀ। ਇਹ ਵੀਰੇ ਇੱਕ ਖਾਸੀਅਤ ਹੋਰ ਹੈ ਜੀ, ਅਸੀਂ ਮਤਲਬ ਵੈਸੇ ਤਾਂ ਆਪਾਂ ਪੂਰਾ ਸ਼ਟਰ ਵਾਲਾ ਜੁਗਾੜ ਵੀ ਤੇ ਲਾ ਸਕਦੇ ਹਾਂਗੇ, ਪਰ ਉਹਦਾ ਕੀ ਹੈ, ਚੱਕਰ ਬਹੁਤ ਸਲੋ ਹੁੰਦੇ ਨੇ ਜੀ, ਟਾਈਮ ਬਹੁਤ ਲੱਗਦਾ ਉਹ ਤੇ ਆਪਾਂ ਉੱਪਰ ਚੱਕਣਾ ਨੀਚੇ ਕਰਨਾ ਹੈ।
ਠੀਕ ਹੈ।
ਇਹ ਥੋੜਾ ਇਹ ਤਾਂ ਹੀ ਇਹ ਉੱਪਰ ਵੀ ਜਿਹੜਾ ਜੋ ਇਹ ਸਿਸਟਮ ਲਗਾਇਆ ਹੈ, ਇਹ ਫਾਸਟ ਹੈਗਾ ਇਹ।
ਅੱਛਾ।
ਇਹ ਬਹੁਤ ਜਲਦੀ ਨੀਚੇ ਆ ਜਾਂਦਾ ਜੀ ਇਹ, ਦੇਖ ਸਕਦੇ ਹੋ।
ਹਾਂ ਬਾਈ, ਉਹ ਤਾਂ ਜਿਵੇਂ ਕਹੀਏ ਪਰ ਸਲੋ ਵਾਲਾ ਚੱਲਦਾ ਹੁੰਦਾ ਹੈਗਾ ਉਹ।
ਹਾਂ ਜੀ। ਇਹ ਇਕੱਠਾ ਹੋ ਗਿਆ ਜੀ, ਫਾਸਟ ਹੋ ਗਿਆ, ਤੇਜ਼
ਤੇ ਇੱਕ ਬਾਈ ਨੰਬਰ ਬੋਲ ਦੇ ਤੇਰਾ ਵੀਡੀਓ 'ਚ, ਹੁਣ ਕਈ ਵੀਰਾਂ ਨੇ ਮੰਨ ਲਓ ਪੁੱਛਣਾ ਹੋਊਗਾ ਤਾਂ ਉੱਥੋਂ ਹੀ ਪੁੱਛ ਲੈਣਗੇ ਸਿੱਧਾ।
ਆਪਣਾ ਮੋਬਾਈਲ ਨੰਬਰ 98880 ਜੀ 72709, 98880 72709 ਤੇ ਸੰਪਰਕ ਕਰ ਸਕਦੇ ਹੋ, ਤੁਹਾਨੂੰ ਇਹ ਜਾਣਕਾਰੀ ਸਾਰੀ ਮਿਲ ਜੂ ਇਹਦੇ ਬਾਰੇ ਜੀ।
ਠੀਕ ਹੈ ਬਾਈ, ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।